ਜੇ ਸਭ ਤੋਂ ਪਹਿਲਾਂ ਜਿਹੜਾ ਪੰਜਾਬ ਦਾ ਮੁੱਖ ਮੰਤਰੀ ਹੈ 47 ਤੋਂ ਬਾਅਦ ਉਹਦੀ ਗੱਲ ਕਰੀਏ ਤੇ ਉਹ ਨਾਂ ਆਉਂਦਾ ਜੀ ਗੋਪੀ ਚੰਦ ਭਾਰਗਵ ਦਾ। ਦੂਜੇ ਨੰਬਰ ਤੇ ਨਾਮ ਆਉਂਦਾ ਜੀ ਭੀਮ ਸੈਨ ਸੱਚਰ ਦਾ। ਭੀਮ ਸੈਨ ਸੱਚਰ 13 ਅਪ੍ਰੈਲ 1949 ਤੋਂ ਲੈ ਕੇ 18 ਅਕਤੂਬਰ 1949 ਤੱਕ 188 ਦਿਨ ਪੰਜਾਬ ਦੇ ਮੁੱਖ ਮੰਤਰੀ ਰਹੇ। ਜੇ ਆਪਾਂ ਹੁਣ ਤੀਜੇ ਨੰਬਰ ਤੇ ਗੱਲ ਕਰੀਏ ਤੇ ਤੀਜਾ ਨਾਮ ਆਉਂਦਾ ਜੀ ਪ੍ਰਤਾਪ ਸਿੰਘ ਕੈਰੋਂ ਦਾ। ਪ੍ਰਤਾਪ ਸਿੰਘ ਕੈਰੋਂ 23 ਜਨਵਰੀ 1956 ਤੋਂ ਲੈ ਕੇ 9 ਅਪ੍ਰੈਲ 1957 ਤੱਕ ਇੱਕ ਵਾਰ ਪੰਜਾਬ ਦੇ ਮੁੱਖ ਮੰਤਰੀ ਰਹਿੰਦੇ ਆ ਜੀ। ਅੱਠਵਾਂ ਨੰਬਰ ਆਉਂਦਾ ਜੀ ਪ੍ਰਕਾਸ਼ ਬਾਦਲ ਦਾ। 27 ਮਾਰਚ 1970 ਤੋਂ ਲੈ ਕੇ 14 ਜੂਨ 1971 ਤੱਕ ਇਹ ਪਹਿਲਾ ਮੁੱਖ ਮੰਤਰੀ ਬਣਦੇ ਨੇ ਜੀ। ਨੌਵੇਂ ਨੰਬਰ ਤੇ ਨਾਮ ਆਉਂਦਾ ਗਿਆਨੀ ਜੈਲ ਸਿੰਘ ਦਾ। 17 ਮਾਰਚ 1972 ਤੋਂ ਲੈ ਕੇ 30 ਅਪ੍ਰੈਲ 1977 ਤੱਕ 5 ਸਾਲ ਤੇ 44 ਦਿਨ ਪੰਜਾਬ ਦੇ ਮੁੱਖ ਮੰਤਰੀ ਜਿਹੜੇ ਨੇ ਉਹ ਗਿਆਨੀ ਜੈਲ ਸਿੰਘ ਰਹੇ। ਕਾਂਗਰਸ ਦੇ ਸਨ, ਬਾਅਦ ਦੇ ਵਿੱਚ ਰਾਸ਼ਟਰਪਤੀ ਵੀ ਬਣੇ। 25 ਫਰਵਰੀ 1992 ਤੋਂ ਲੈ ਕੇ 31 ਅਗਸਤ 1995 ਤੱਕ 3 ਸਾਲ ਤੇ 187 ਦਿਨ ਇਹ ਪੰਜਾਬ ਦਾ ਮੁੱਖ ਮੰਤਰੀ ਰਹੇ। 14ਵੇਂ ਨੰਬਰ ਤੇ ਨਾਮ ਆਉਂਦਾ ਜੀ ਰਜਿੰਦਰ ਕੌਰ ਭੱਠਲ ਦਾ। ਇਹ ਪੰਜਾਬ ਦੀ ਪਹਿਲੀ ਮੁੱਖ ਮੰਤਰੀ ਸੀ, ਮਹਿਲਾ ਮੁੱਖ ਮੰਤਰੀ ਸੀ। 15ਵੇਂ ਨੰਬਰ ਤੇ ਜਿਹੜਾ ਨਾਮ ਆਉਂਦਾ ਜੀ, ਆਉਂਦਾ ਜੀ ਕੈਪਟਨ ਅਮਰਿੰਦਰ ਸਿੰਘ ਦਾ। 16ਵੇਂ ਨੰਬਰ ਤੇ ਜਿਹੜਾ ਨਾਮ ਆਉਂਦਾ ਜੀ, ਉਹ ਆਉਂਦਾ ਚੰਨੀ ਸਾਹਿਬ ਦਾ। ਚੰਨੀ ਸਾਹਿਬ ਪੰਜਾਬ ਦੇ ਪਹਿਲੇ ਦਲਿਤ ਮੁੱਖ ਮੰਤਰੀ। 17ਵਾਂ ਜਿਹੜਾ ਨਾਮ ਆ ਉਹ ਏ ਭਗਵੰਤ ਮਾਨ ਦਾ। 16 ਮਾਰਚ 2022 ਤੋਂ ਲੈ ਕੇ ਹੁਣ ਤੱਕ ਭਗਵੰਤ ਮਾਨ ਜਿਹੜਾ ਉਹ ਪੰਜਾਬ ਦਾ ਮੁੱਖ ਮੰਤਰੀ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਪੰਜਾਬ ਸਿੰਘ ਕਾਲੋਂ। ਅੱਜ ਆਪਾਂ ਜਾਣਕਾਰੀ ਲੈ ਕੇ ਆਏ ਹਾਂ ਕਿ ਪੰਜਾਬ ਦੇ ਵਿੱਚ ਹੁਣ ਤੱਕ ਕਿੰਨੇ ਮੁੱਖ ਮੰਤਰੀ ਹੋਏ ਨੇ ਤੇ ਉਹਨਾਂ ਦੇ ਕੀ ਕੀ ਨਾਂ ਸੀ, ਕਿੰਨਾ ਕਿੰਨਾ ਟਾਈਮ ਉਹ ਪੰਜਾਬ ਦੇ ਮੁੱਖ ਮੰਤਰੀ ਰਹੇ। ਅੱਜ ਆਪਾਂ ਗੱਲ ਕਰਦੇ ਹਾਂ ਜੀ। ਜੇ ਸਭ ਤੋਂ ਪਹਿਲਾਂ ਜਿਹੜਾ ਪੰਜਾਬ ਦਾ ਮੁੱਖ ਮੰਤਰੀ ਹੈ 47 ਤੋਂ ਬਾਅਦ ਉਹਦੀ ਗੱਲ ਕਰੀਏ ਤੇ ਉਹ ਨਾਂ ਆਉਂਦਾ ਜੀ ਗੋਪੀ ਚੰਦ ਭਾਰਗਵ ਦਾ। ਗੋਪੀ ਚੰਦ ਜਿਹੜਾ 15 ਅਗਸਤ 1947 ਤੋਂ ਲੈ ਕੇ 13 ਅਪ੍ਰੈਲ 1949 ਤੱਕ ਇਹ ਇੱਕ ਵਾਰੀ ਪੰਜਾਬ ਦੇ ਮੁੱਖ ਮੰਤਰੀ ਰਹੇ ਜੀ। 1 ਸਾਲ 241 ਦਿਨ ਇਹਨਾਂ ਨੇ ਪੰਜਾਬ ਦੇ ਉੱਤੇ ਰਾਜ ਕੀਤਾ। ਉਦੋਂ ਬਾਅਦ ਫਿਰ ਇਹ ਦੂਜੀ ਵਾਰੀ ਬਣਦੇ ਨੇ 18 ਅਕਤੂਬਰ 1949 ਤੋਂ ਲੈ ਕੇ 20 ਜੂਨ 1951 ਤੱਕ ਇਹ ਦੂਜੀ ਵਾਰੀ ਪੰਜਾਬ ਦੇ ਮੁੱਖ ਮੰਤਰੀ ਰਹਿੰਦੇ ਨੇ। ਫਿਰ ਇਹਨਾਂ ਨੇ 245 ਦਿਨ ਫਿਰ ਪੰਜਾਬ ਦੇ ਉੱਤੇ ਰਾਜ ਕੀਤਾ। ਜੂਨ 1964 ਤੋਂ ਲੈ ਕੇ 6 ਜੁਲਾਈ 1964 ਤੱਕ 15 ਦਿਨ ਫਿਰ ਇਹ ਪੰਜਾਬ ਦੇ ਤੀਜੀ ਵਾਰੀ ਮੁੱਖ ਮੰਤਰੀ ਬਣਦੇ ਨੇ।
ਤੇ ਫਿਰ ਇਹਨਾਂ ਨੇ 15 ਦਿਨ ਪੰਜਾਬ ਦੇ ਉੱਤੇ ਰਾਜ ਕੀਤਾ ਜੀ। ਦੂਜੇ ਨੰਬਰ ਤੇ ਨਾਮ ਆਉਂਦਾ ਜੀ ਭੀਮ ਸੈਨ ਸੱਚਰ ਦਾ। ਭੀਮ ਸੈਨ ਸੱਚਰ 13 ਅਪ੍ਰੈਲ 1949 ਤੋਂ ਲੈ ਕੇ 18 ਅਕਤੂਬਰ 1949 ਤੱਕ 188 ਦਿਨ ਪੰਜਾਬ ਦੇ ਮੁੱਖ ਮੰਤਰੀ ਰਹੇ। ਦੂਜੀ ਵਾਰੀ ਫਿਰ ਬਣਦੇ ਨੇ ਭੀਮ ਸੈਨ 17 ਅਪ੍ਰੈਲ 1952 ਤੋਂ ਲੈ ਕੇ 22 ਜੁਲਾਈ 1953 ਤੱਕ। ਫਿਰ ਇਹ 22 ਜੁਲਾਈ 1953 ਤੋਂ ਲੈ ਕੇ 23 ਜਨਵਰੀ 1956 ਤੱਕ ਤੀਜੀ ਵਾਰ ਫਿਰ ਮੁੱਖ ਮੰਤਰੀ ਰਹਿੰਦੇ। 3 ਸਾਲ ਤੇ 281 ਦਿਨ ਭੀਮ ਸੈਨ ਸੱਚਰ ਜਿਹੜਾ ਸੀ ਇਹ ਪੰਜਾਬ ਦਾ ਮੁੱਖ ਮੰਤਰੀ ਰਿਹਾ। ਜੇ ਆਪਾਂ ਹੁਣ ਤੀਜੇ ਨੰਬਰ ਤੇ ਗੱਲ ਕਰੀਏ ਤੇ ਤੀਜਾ ਨਾਮ ਆਉਂਦਾ ਜੀ ਪ੍ਰਤਾਪ ਸਿੰਘ ਕੈਰੋਂ ਦਾ। ਪ੍ਰਤਾਪ ਸਿੰਘ ਕੈਰੋਂ 23 ਜਨਵਰੀ 1956 ਤੋਂ ਲੈ ਕੇ 9 ਅਪ੍ਰੈਲ 1957 ਤੱਕ ਇੱਕ ਵਾਰ ਪੰਜਾਬ ਦੇ ਮੁੱਖ ਮੰਤਰੀ ਰਹਿੰਦੇ ਆ ਜੀ। 9 ਅਪ੍ਰੈਲ 1957 ਤੋਂ ਲੈ ਕੇ 11 ਮਾਰਚ 1962 ਤੱਕ ਇਹ ਦੂਜੀ ਵਾਰੀ ਪੰਜਾਬ ਦੇ ਮੁੱਖ ਮੰਤਰੀ ਬਣਦੇ ਨੇ। 12 ਮਾਰਚ 1962 ਤੋਂ ਲੈ ਕੇ 21 ਜੂਨ 1964 ਤੱਕ ਤੀਜੀ ਵਾਰੀ ਫਿਰ ਇਹ ਪੰਜਾਬ ਦੇ ਮੁੱਖ ਮੰਤਰੀ ਬਣਦੇ ਨੇ। ਇਹ 8 ਸਾਲ ਅਤੇ 150 ਦਿਨ ਪ੍ਰਤਾਪ ਸਿੰਘ ਕੈਰੋਂ ਜਿਹੜਾ ਹੈ ਉਹ ਪੰਜਾਬ ਦਾ ਮੁੱਖ ਮੰਤਰੀ, ਇਹ ਵੀ ਕਾਂਗਰਸ ਦੇ ਨਾਲ ਸੰਬੰਧਿਤ ਸੀ। ਚੌਥਾ ਜਿਹੜਾ ਨਾਮ ਆਉਂਦਾ ਹੈ ਜੀ ਪੰਜਾਬ ਦੇ ਮੁੱਖ ਮੰਤਰੀ ਦਾ, ਉਹ ਹੈ ਰਾਮਕ੍ਰਿਸ਼ਨ ਦਾ। ਰਾਮਕ੍ਰਿਸ਼ਨ 7 ਜੁਲਾਈ 1964 ਤੋਂ ਲੈ ਕੇ 5 ਜੁਲਾਈ 1966 ਤੱਕ 1 ਸਾਲ ਤੇ 363 ਦਿਨ ਪੰਜਾਬ ਦੇ ਮੁੱਖ ਮੰਤਰੀ ਰਹੇ। ਪੰਜਵੇਂ ਨੰਬਰ ਤੇ ਜੇ ਗੱਲ ਕਰੀਏ ਤਾਂ ਪੰਜਵੇਂ ਨੰਬਰ ਤੇ ਨਾਂ ਆਉਂਦਾ ਜੀ ਪੰਜਾਬ ਦੇ ਮੁੱਖ ਮੰਤਰੀ ਬਣਦੇ ਨੇ ਗਿਆਨੀ ਗੁਰਮੁਖ ਸਿੰਘ ਮੁਸਾਫਿਰ। ਗਿਆਨੀ ਗੁਰਮੁਖ ਸਿੰਘ ਮੁਸਾਫਿਰ 1 ਨਵੰਬਰ 1966 ਤੋਂ ਲੈ ਕੇ 8 ਮਾਰਚ 1967 ਤੱਕ 127 ਦਿਨ ਪੰਜਾਬ ਦੇ ਮੁੱਖ ਮੰਤਰੀ ਰਹਿੰਦੇ ਨੇ। ਛੇਵਾਂ ਜਿਹੜਾ ਨਾਮ ਆਉਂਦਾ ਜੀ ਗੁਰਨਾਮ ਸਿੰਘ ਦਾ। ਗੁਰਨਾਮ ਸਿੰਘ 8 ਮਾਰਚ 1967 ਤੋਂ ਲੈ ਕੇ 25 ਨਵੰਬਰ 1967 ਤੱਕ 262 ਦਿਨ ਪੰਜਾਬ ਦੇ ਮੁੱਖ ਮੰਤਰੀ ਰਹਿੰਦੇ ਨੇ। ਇਹ ਅਕਾਲੀ ਫਤਿਹ ਗਰੁੱਪ ਦੇ ਸਨ ਜੀ। ਫਿਰ ਇਹ ਬਣਦੇ ਨੇ ਜੀ 17 ਫਰਵਰੀ 1969 ਤੋਂ ਲੈ ਕੇ 27 ਮਾਰਚ 1970 ਤੱਕ, 1 ਸਾਲ ਤੇ 38 ਦਿਨ ਇਹ ਦੂਜੀ ਵਾਰੀ ਪੰਜਾਬ ਦੇ ਮੁੱਖ ਮੰਤਰੀ ਰਹਿੰਦੇ ਨੇ। ਜੇ ਹੁਣ ਆਪਾਂ ਸੱਤਵੇਂ ਨੰਬਰ ਤੇ ਗੱਲ ਕਰੀਏ ਤੇ ਸੱਤਵੇਂ ਨੰਬਰ ਤੇ ਜਿਹੜਾ ਨਾਮ ਆਉਂਦਾ ਹੈ ਉਹ ਆਉਂਦਾ ਲਛਮਣ ਸਿੰਘ ਗਿੱਲ ਦਾ। ਲਛਮਣ ਸਿੰਘ ਗਿੱਲ 25 ਨਵੰਬਰ 1967 ਤੋਂ ਲੈ ਕੇ 23 ਅਗਸਤ 1968 ਤੱਕ 272 ਦਿਨ ਪੰਜਾਬ ਦੇ ਮੁੱਖ ਮੰਤਰੀ ਰਹਿੰਦੇ ਨੇ। ਇਹ ਜਨਤਾ ਪਾਰਟੀ ਦੇ ਸਨ। ਅੱਠਵਾਂ ਨੰਬਰ ਆਉਂਦਾ ਜੀ ਪ੍ਰਕਾਸ਼ ਬਾਦਲ ਦਾ। 27 ਮਾਰਚ 1970 ਤੋਂ ਲੈ ਕੇ 14 ਜੂਨ 1971 ਤੱਕ ਇਹ ਪਹਿਲਾ ਮੁੱਖ ਮੰਤਰੀ ਬਣਦੇ ਨੇ ਜੀ।
1 ਸਾਲ ਤੇ 79 ਦਿਨ ਪਹਿਲੀ ਵਾਰੀ ਇਹ ਮੁੱਖ ਮੰਤਰੀ ਪੰਜਾਬ ਦੇ ਰਹਿੰਦੇ ਨੇ। ਦੂਜੀ ਵਾਰੀ ਇਹ ਫਿਰ 20 ਜੂਨ 1977 ਤੋਂ ਲੈ ਕੇ 17 ਫਰਵਰੀ 1980 ਤੱਕ 2 ਸਾਲ ਤੇ 242 ਦਿਨ ਦੂਜੀ ਵਾਰੀ ਪੰਜਾਬ ਦੇ ਮੁੱਖ ਮੰਤਰੀ ਰਹਿੰਦੇ ਆ। ਤੀਜੀ ਵਾਰੀ ਫਿਰ ਇਹ 12 ਫਰਵਰੀ 1997 ਤੋਂ ਲੈ ਕੇ 26 ਫਰਵਰੀ 2002 ਤੱਕ 5 ਸਾਲ ਤੇ 14 ਦਿਨ ਤੀਜੀ ਵਾਰੀ ਫਿਰ ਇਹ ਪੰਜਾਬ ਦੇ ਮੁੱਖ ਮੰਤਰੀ ਰਹਿੰਦੇ ਨੇ। ਫਿਰ 1 ਮਾਰਚ 2007 ਤੋਂ ਲੈ ਕੇ 14 ਮਾਰਚ 2012 ਤੱਕ ਚੌਥੀ ਵਾਰੀ ਮੁੱਖ ਮੰਤਰੀ ਰਹਿੰਦੇ ਨੇ। 14 ਮਾਰਚ 2012 ਤੋਂ ਲੈ ਕੇ 16 ਮਾਰਚ 2017 ਤੱਕ 10 ਸਾਲ ਤੇ 15 ਦਿਨ ਫਿਰ ਇਹ ਪੰਜਾਬ ਦਾ ਮੁੱਖ ਮੰਤਰੀ ਜਿਹੜਾ ਪ੍ਰਕਾਸ਼ ਬਾਦਲ ਇਹ ਰਹਿੰਦਾ। ਪੰਜਵੀਂ ਵਾਰੀ ਇਹ ਪੰਜਾਬ ਦਾ ਮੁੱਖ ਮੰਤਰੀ ਬਣਿਆ, ਪੰਜ ਵਾਰੀ। ਨੌਵੇਂ ਨੰਬਰ ਤੇ ਨਾਮ ਆਉਂਦਾ ਗਿਆਨੀ ਜੈਲ ਸਿੰਘ ਦਾ। 17 ਮਾਰਚ 1972 ਤੋਂ ਲੈ ਕੇ 30 ਅਪ੍ਰੈਲ 1977 ਤੱਕ 5 ਸਾਲ ਤੇ 44 ਦਿਨ ਪੰਜਾਬ ਦੇ ਮੁੱਖ ਮੰਤਰੀ ਜਿਹੜੇ ਨੇ ਉਹ ਗਿਆਨੀ ਜੈਲ ਸਿੰਘ ਰਹੇ। ਕਾਂਗਰਸ ਦੇ ਸਨ, ਬਾਅਦ ਦੇ ਵਿੱਚ ਰਾਸ਼ਟਰਪਤੀ ਵੀ ਬਣੇ। 10ਵੇਂ ਨੰਬਰ ਤੇ ਜੇ ਆਪਾਂ ਗੱਲ ਕਰੀਏ ਜੀ, ਆਉਂਦਾ ਦਰਬਾਰੇ ਦਾ। ਦਰਬਾਰਾ ਸਿਉਂ 6 ਜੂਨ 1980 ਤੋਂ ਲੈ ਕੇ 6 ਅਕਤੂਬਰ 1983 ਤੱਕ 3 ਸਾਲ ਤੇ 122 ਦਿਨ ਪੰਜਾਬ ਦੇ ਮੁੱਖ ਮੰਤਰੀ ਰਹੇ। ਇਹ ਵੀ ਕਾਂਗਰਸੀ ਸਨ। ਅੱਗੇ ਨੰਬਰ ਆਉਂਦਾ ਜੀ 12ਵੇਂ ਨੰਬਰ ਤੇ ਨਾਂ ਆਉਂਦਾ ਸਰਜੀਤ ਬਰਨਾਲੇ ਦਾ। ਸਰਜੀਤ ਬਰਨਾਲਾ 29 ਸਤੰਬਰ 1985 ਤੋਂ ਲੈ ਕੇ 11 ਜੂਨ 1987 ਤੱਕ 1 ਸਾਲ ਤੇ 255 ਦਿਨ ਪੰਜਾਬ ਦੇ ਮੁੱਖ ਮੰਤਰੀ ਰਹੇ। 25 ਫਰਵਰੀ 1992 ਤੋਂ ਲੈ ਕੇ 31 ਅਗਸਤ 1995 ਤੱਕ 3 ਸਾਲ ਤੇ 187 ਦਿਨ ਇਹ ਪੰਜਾਬ ਦਾ ਮੁੱਖ ਮੰਤਰੀ ਰਿਹਾ। ਇਹ ਵੀ ਕਾਂਗਰਸੀ ਸੀ। 13ਵਾਂ ਨੰਬਰ ਆਉਂਦਾ ਜੀ ਹਰਚਰਨ ਸਿੰਘ ਬਰਾੜ ਦਾ। ਹਰਚਰਨ ਸਿੰਘ ਬਰਾੜ 31 ਅਗਸਤ 1995 ਤੋਂ ਲੈ ਕੇ ਤੇ 21 ਨਵੰਬਰ 1996 ਤੱਕ 1 ਸਾਲ ਤੇ 82 ਦਿਨ ਹਰਚਰਨ ਸਿੰਘ ਜਿਹੜਾ ਸੀ ਇਹ ਪੰਜਾਬ ਦਾ ਮੁੱਖ ਮੰਤਰੀ ਰਹਿੰਦਾ। ਇਹ ਵੀ ਕਾਂਗਰਸੀ ਸੀ। 14ਵੇਂ ਨੰਬਰ ਤੇ ਨਾਮ ਆਉਂਦਾ ਜੀ ਰਜਿੰਦਰ ਕੌਰ ਭੱਠਲ ਦਾ। ਇਹ ਪੰਜਾਬ ਦੀ ਪਹਿਲੀ ਮੁੱਖ ਮੰਤਰੀ ਸੀ, ਮਹਿਲਾ ਮੁੱਖ ਮੰਤਰੀ ਸੀ। 21 ਨਵੰਬਰ 1996 ਤੋਂ ਲੈ ਕੇ 11 ਫਰਵਰੀ 1997 ਤੱਕ 82 ਦਿਨ ਇਹ ਪੰਜਾਬ ਦੇ ਮੁੱਖ ਮੰਤਰੀ ਰਹੀ। 15ਵੇਂ ਨੰਬਰ ਤੇ ਜਿਹੜਾ ਨਾਮ ਆਉਂਦਾ ਜੀ, ਆਉਂਦਾ ਜੀ ਕੈਪਟਨ ਅਮਰਿੰਦਰ ਸਿੰਘ ਦਾ। ਕੈਪਟਨ ਅਮਰਿੰਦਰ ਸਿੰਘ 26 ਫਰਵਰੀ 2002 ਤੋਂ ਲੈ ਕੇ 1 ਮਾਰਚ 2007 ਤੱਕ 5 ਸਾਲ ਤੇ 3 ਦਿਨ ਪੰਜਾਬ ਦੇ ਮੁੱਖ ਮੰਤਰੀ ਰਹਿੰਦੇ ਨੇ। ਦੂਜੀ ਵਾਰੀ ਫਿਰ 16 ਮਾਰਚ 2017 ਤੋਂ ਲੈ ਕੇ 20 ਸਤੰਬਰ 2021 ਤੱਕ 4 ਸਾਲ ਤੇ 188 ਦਿਨ ਇੱਕ ਵਾਰ ਇਹ ਫਿਰ ਪੰਜਾਬ ਦੇ ਮੁੱਖ ਮੰਤਰੀ ਬਣੇ, ਇਹ ਵੀ ਕਾਂਗਰਸੀ ਸੀ। 16ਵੇਂ ਨੰਬਰ ਤੇ ਜਿਹੜਾ ਨਾਂ ਆਉਂਦਾ ਜੀ, ਉਹ ਆਉਂਦਾ ਚੰਨੀ ਸਾਹਿਬ ਦਾ। ਚੰਨੀ ਸਾਹਿਬ ਪੰਜਾਬ ਦੇ ਪਹਿਲੇ ਦਲਿਤ ਮੁੱਖ ਮੰਤਰੀ ਸਨ। 20 ਸਤੰਬਰ 2021 ਤੋਂ ਲੈ ਕੇ 16 ਮਾਰਚ 2022 ਤੱਕ 177 ਦਿਨ ਚੰਨੀ ਸਾਹਿਬ ਜਿਹੜੇ ਨੇ ਉਹ ਪੰਜਾਬ ਦੇ ਮੁੱਖ ਮੰਤਰੀ ਰਹੇ। 17ਵਾਂ ਜਿਹੜਾ ਨਾਮ ਆ ਉਹ ਏ ਭਗਵੰਤ ਮਾਨ ਦਾ। 16 ਮਾਰਚ 2022 ਤੋਂ ਲੈ ਕੇ ਹੁਣ ਤੱਕ ਭਗਵੰਤ ਮਾਨ ਜਿਹੜਾ ਉਹ ਪੰਜਾਬ ਦਾ ਮੁੱਖ ਮੰਤਰੀ ਹੈ। ਉਮੀਦ ਕਰਦੇ ਹਾਂ ਜਾਣਕਾਰੀ ਤੁਹਾਨੂੰ ਪਸੰਦ ਆਈ ਹੋਵੇਗੀ ਤੇ ਇਦਾਂ ਦੀਆਂ ਜਾਣਕਾਰੀਆਂ ਅਸੀਂ ਤੁਹਾਨੂੰ ਦਿੰਦੇ ਰਵਾਂਗੇ ਜੀ। ਸ਼ੇਅਰ ਕਰਿਆ ਕਰੋ ਤੇ ਕਮੈਂਟ ਕਰਕੇ ਦੱਸਿਆ ਜ਼ਰੂਰ ਕਰੋ ਕਿ ਤੁਹਾਨੂੰ ਕਿੱਦਾਂ ਲੱਗਿਆ। ਧੰਨਵਾਦ, thank you ਜੀ।